ਨੌਜਵਾਨ ਹੈ, ਚਿੱਟੇ ਦੀ ਓਵਰਡੋਜ਼ ਨਾਲ ਡੈਥ ਹੋ ਗਈ ਜੀ ਇਹਦੀ। ਹਾਂਜੀ, ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਸਾਡੇ ਪੰਜਾਬ ਦੇ ਵਿੱਚੋਂ ਨਸ਼ਾ ਬਿਲਕੁਲ ਖਤਮ ਹੋਣਾ ਚਾਹੀਦਾ ਹੈ। ਸਾਡੀਆਂ ਮਾਵਾਂ ਦੀਆਂ ਕੁੱਖਾਂ ਉਜੜ ਗਈਆਂ। ਇਹ ਬੱਚੇ ਨੂੰ ਵਿਆਹ ਨੂੰ ਸਾਰੇ 6 ਮਹੀਨੇ ਹੋਏ ਸੀ ਜਦੋਂ ਇਹਦੀ ਡੈਥ ਹੋ ਗਈ ਤੇ ਘਰ ਵਾਲੀ ਵੀ ਕੀ ਕਰੇ, ਉਹ ਵਿਚਾਰੀ ਸਮਾਨ ਚੱਕ।
ਅਸੀਂ ਇਹ ਕਹਿੰਦੇ ਆ ਵੀ ਤੁਸੀਂ ਕਹਿੰਦੇ ਸੀ 4 ਮਹੀਨਿਆਂ 'ਚ ਨਸ਼ਾ ਬੰਦ ਕਰ ਦਾਂਗੇ, ਉਹ ਤਾਂ ਨਸ਼ਾ ਤਾਂ ਉਸੇ ਤਰ੍ਹਾਂ ਵਿਕ ਰਿਹਾ, ਉਸੇ ਤਰ੍ਹਾਂ ਮੁੰਡੇ ਮਰ ਰਹੇ ਨੇ। ਸਰਕਾਰ ਦੇ ਤੁਹਾਡੇ ਜਰੀਏ, ਤੁਹਾਡੇ ਮੀਡੀਆ ਦੇ ਜਰੀਏ ਅਸੀਂ ਸਰਕਾਰ ਤੱਕ ਇਹ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਵੀ ਤੁਹਾਡੀਆਂ ਕੀਤੇ ਹੋਏ ਜਿਹੜੇ ਵਾਅਦੇ ਨੇ, ਤੁਸੀਂ ਉਹਨਾਂ ਦੇ ਵਾਅਦਿਆਂ ਤੇ ਪੂਰੇ ਕਰੋ।
ਉਗਰਾਹਾਂ ਵੱਲੋਂ ਜੋ ਕਾਲ ਦਿੱਤੀ ਗਈ ਸੀ, ਉਸ ਕਾਲ ਦੇ ਉੱਤੇ ਜਿਹੜਾ ਇਸ ਵਕਤ ਪੈਦਲ ਮਾਰਚ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਸੈਕਟਰ 34 ਤੋਂ ਜਿਹੜਾ ਇਹ ਪੈਦਲ ਮਾਰਚ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ ਤੇ 17 ਸੈਕਟਰ ਮਟਕਾ ਚੌਂਕ ਤੱਕ ਜਿਹੜਾ ਇਹ ਮਾਰਚ ਹੈ ਜਿਹੜਾ ਉਹ ਹੋਵੇਗਾ। ਦੇਖੋ, ਇਸ ਵਕਤ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਇੱਥੇ ਮੌਜੂਦ ਨੇ ਤੇ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਆ ਅੱਗੇ ਲੱਗ ਕੇ ਜਿਹੜੇ ਆ ਇਹ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਜਿਹੜੇ ਆ ਉਹ ਅਗਵਾਈ ਕਰਨਗੇ ਤੇ ਜਿਸ ਤੋਂ ਬਾਅਦ ਦੇ ਵਿੱਚ ਠੀਕ ਇਸੇ ਰਾਹ ਦੇ ਉੱਤੋਂ ਦੀ ਜਿਹੜਾ ਉਹ ਜਾਇਆ ਜਾਵੇਗਾ ਤੇ ਪੈਦਲ ਮਾਰਚ ਕੁਝ ਸਮੇਂ ਦੇ ਵਿੱਚ ਜਿਹੜਾ ਉਹ ਸ਼ੁਰੂ ਹੋ ਜਾਵੇਗਾ। ਤਕਰੀਬਨ 3:30 ਵਜੇ ਦਾ ਜਿਹੜਾ ਉਹ ਸਮਾਂ ਦਿੱਤਾ ਗਿਆ ਸੀਗਾ, ਨਿਰਧਾਰਿਤ ਕੀਤਾ ਗਿਆ ਸੀ, ਜਿਸ ਤੋਂ ਬਾਅਦ ਦੇ ਵਿੱਚ ਇਹ ਇਕੱਠ ਦੇਖ ਸਕਦੇ ਹੋ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਜਿਹੜਾ ਇਕੱਠ ਹੈ। ਤੇ ਰੂਟ ਜੇਕਰ ਗੱਲ ਕੀਤੀ ਜਾਵੇ, 22 ਸੈਕਟਰ ਹੁੰਦੇ ਹੋਏ 17 ਸੈਕਟਰ ਤੋਂ ਜਿਹੜਾ ਰੂਟ ਹੈ ਜਿਹੜਾ ਡਾਇਵਰਜਨ ਲਿੱਤੀ ਜਾਵੇਗੀ, ਜਿਸ ਤੋਂ ਬਾਅਦ ਦੇ ਵਿੱਚ ਮਟਕਾ ਚੌਂਕ ਦੇ ਵਿੱਚ ਜਿਹੜਾ ਉਹ ਜਾਇਆ ਜਾਵੇਗਾ। ਖੇਤ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਨਾਲ ਬੀਕੇਯੂ ਉਗਰਾਹਾਂ ਵੱਲੋਂ ਜਿਹੜਾ ਅੱਜ ਪੈਦਲ ਮਾਰਚ ਹੈ ਜਿਹੜਾ ਉਹ ਕੱਢਿਆ ਜਾ ਰਿਹਾ ਹੈ ਤੇ ਤਮਾਮ ਮੰਗਾਂ ਨੂੰ ਲੈ ਕੇ ਜਿਹੜੇ ਇਸ ਵਕਤ ਇੱਥੇ ਇਕੱਠੇ ਹੋਏ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕਿਹਨਾਂ ਦੀਆਂ ਫੋਟੋਆਂ ਤੁਸੀਂ ਹੱਥਾਂ ਦੇ ਵਿੱਚ ਰੱਖੀਆਂ ਹੋਈਆਂ ਨੇ?
ਇਹ ਸਾਡੇ ਗੁਆਂਢੀਆਂ ਦਾ ਮੁੰਡਾ ਜੀ, ਮਹਿਲਾ ਚੌਂਕ ਤੋਂ। ਨੌਜਵਾਨ ਹੈ, ਚਿੱਟੇ ਦੀ ਓਵਰਡੋਜ਼ ਨਾਲ ਡੈਥ ਹੋ ਗਈ ਜੀ ਇਹਦੀ। ਹਾਂਜੀ, ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਸਾਡੇ ਪੰਜਾਬ ਦੇ ਵਿੱਚੋਂ ਨਸ਼ਾ ਬਿਲਕੁਲ ਖਤਮ ਹੋਣਾ ਚਾਹੀਦਾ ਹੈ। ਸਾਡੀਆਂ ਮਾਵਾਂ ਦੀਆਂ ਕੁੱਖਾਂ ਉਜੜ ਗਈਆਂ। ਇਹ ਬੱਚੇ ਨੂੰ ਵਿਆਹ ਨੂੰ ਸਾਰੇ 6 ਮਹੀਨੇ ਹੋਏ ਸੀ ਜਦੋਂ ਇਹਦੀ ਡੈਥ ਹੋ ਗਈ ਤੇ ਘਰ ਵਾਲੀ ਵੀ ਕੀ ਕਰੇ, ਉਹ ਵਿਚਾਰੀ ਸਮਾਨ ਚੱਕ।
ਕੀ ਕਰ ਰਹੇ ਹੋ ਹੁਣ, ਕਿਸ ਬਾਬਤ ਦੇ ਮੰਗ ਕੀ ਕਰ ਰਹੇ ਹੋ ਕਿ ਨਸ਼ੇ ਨੂੰ ਖਤਮ ਕੀਤਾ ਜਾਵੇ ਜਾਂ ਮੁਆਵਜ਼ਾ ਦਿੱਤਾ ਜਾਵੇ ਘਰ ਪਰਿਵਾਰ ਨੂੰ?
ਜਿਹੜੇ ਤਾਂ ਜਵਾਨ ਨੌਜਵਾਨ ਨਸ਼ੇ ਨਾਲ ਦੀ ਡੈਥ ਹੋ ਚੁੱਕੀ ਹੈ, ਉਹਨਾਂ ਨੂੰ ਤਾਂ ਮੁਆਵਜ਼ਾ ਮਿਲਣਾ ਚਾਹੀਦਾ ਹੈ ਤੇ ਬਾਕੀ ਜਿਹੜੇ ਪੰਜਾਬ ਦੇ ਵਿੱਚ ਨਸ਼ਾ ਬਿਲਕੁਲ ਖਤਮ ਹੋਣਾ ਚਾਹੀਦਾ ਹੈ। ਇਹ ਨਸ਼ੇ ਨੇ ਸਾਡੇ ਘਰਾਂ ਦੇ ਘਰ ਬਰਬਾਦ ਕਰਤੇ, ਸਾਰੀਆਂ ਮਾਵਾਂ ਦੀਆਂ ਕੁੱਖਾਂ ਖਾਲੀ ਕਰਤੀਆਂ, ਘਰ ਉਜਾੜਤੇ ਨਸ਼ੇ ਦੇ।
ਜੀ, ਤੁਹਾਡੇ ਕੋਲ ਕਿਹਨਾਂ ਦੀ ਫੋਟੋ ਹੈ ਇਹ?
ਸਾਡੇ ਤਾਂ ਗਵਾਂਢੀਆਂ ਦੀ ਹੈ ਜੀ।
ਹਾਂ, ਇਹ ਮੌਤ ਕਿਸ ਕਾਰਨ ਹੋਈ ਸੀ ਇਹ?
ਇਹ ਸ਼ਰਾਬ ਪੀਂਦਾ ਸੀ ਵੀਰੇ, ਸ਼ਰਾਬ ਪੀਣ ਨਾਲ ਇਦਾਂ ਦੀ ਡੈਥ ਹੋਈ ਹੈ।
ਸਾਰੀਆਂ ਫੋਟੋਆਂ ਜਿਹੜੀਆਂ ਉਹ ਡਰੱਗਸ ਦੇ ਨਾਲ ਹੋਈਆਂ ਨੇ?
ਹਾਂਜੀ, ਹਾਂ ਵੀਰੇ, ਸਾਰੀਆਂ ਹੀ।
ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਬੀਕੇਯੂ ਉਗਰਾਹਾਂ ਵੱਲੋਂ ਜੋ ਕਾਲ ਦਿੱਤੀ ਗਈ ਸੀ, ਉਸ ਕਾਲ ਦੇ ਉੱਤੇ ਜਿਹੜਾ ਇਸ ਵਕਤ ਪੈਦਲ ਮਾਰਚ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਸੈਕਟਰ 34 ਤੋਂ ਜਿਹੜਾ ਇਹ ਪੈਦਲ ਮਾਰਚ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ ਤੇ 17 ਸੈਕਟਰ ਮਟਕਾ ਚੌਂਕ ਤੱਕ ਜਿਹੜਾ ਇਹ ਮਾਰਚ ਹੈ ਜਿਹੜਾ ਉਹ ਹੋਵੇਗਾ ਤੇ ਇੱਥੇ ਤਮਾਮ ਜਿਹੜੇ ਉਹ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਉਹ ਇੱਥੇ ਮੌਜੂਦ ਨੇ। ਉਗਰਾਹਾਂ ਸਾਹਿਬ, ਮਾਰਚ ਸ਼ੁਰੂ ਹੋ ਚੁੱਕਾ ਹੈ, ਲੱਗਦਾ ਕਿ ਸਰਕਾਰ ਤੇ ਕੋਈ ਅਸਰ ਪਵੇਗਾ ਇਸ ਮਾਰਚ ਦਾ?
ਪਵੇ ਨਾ ਪਵੇ, ਅਸੀਂ ਮਾਰਚ ਕਰ ਰਹੇ ਹਾਂ। ਮਾਰਚ ਸਰਕਾਰ ਤੇ ਕੀ ਅਸਰ ਪਿਆ, ਸਾਨੂੰ ਕੀ ਇਹਦਾ ਤੁਸੀਂ ਪੁੱਛ ਲਓ ਸਰਕਾਰ ਨੂੰ। ਅਸੀਂ ਆਪਦਾ ਮਾਰਚ ਤੈਅ ਆ, ਮਾਰਚ ਕਰ ਰਹੇ ਹਾਂ।
ਅੱਛਾ ਉਗਰਾਹਾਂ ਸਾਹਿਬ, ਨਾਲ ਨਸ਼ੇ ਦੇ ਕਾਫੀ ਜਿਹੜੇ ਓਵਰਡੋਜ਼ ਲੈ ਕੇ ਜਿਹੜੇ ਨੌਜਵਾਨ ਮਰੇ ਨੇ, ਉਹਨਾਂ ਦੀ ਵੀ ਤਸਵੀਰਾਂ ਜਿਹੜੀਆਂ ਤੁਸੀਂ ਨਾਲ ਲੈ ਕੇ ਜਾ ਰਹੇ ਹੋ, ਉਹਨਾਂ ਦੀ ਕੀ ਮੰਗ ਰੱਖੀ ਗਈ ਹੈ?
ਅਸੀਂ ਇਹ ਕਹਿੰਦੇ ਆ ਵੀ ਤੁਸੀਂ ਕਹਿੰਦੇ ਸੀ 4 ਮਹੀਨਿਆਂ 'ਚ ਨਸ਼ਾ ਬੰਦ ਕਰ ਦਾਂਗੇ, ਉਹ ਤਾਂ ਨਸ਼ਾ ਤਾਂ ਉਸੇ ਤਰ੍ਹਾਂ ਵਿਕ ਰਿਹਾ, ਉਸੇ ਤਰ੍ਹਾਂ ਮੁੰਡੇ ਮਰ ਰਹੇ ਨੇ। ਸਰਕਾਰ ਦੇ ਤੁਹਾਡੇ ਜਰੀਏ, ਤੁਹਾਡੇ ਮੀਡੀਆ ਦੇ ਜਰੀਏ ਅਸੀਂ ਸਰਕਾਰ ਤੱਕ ਇਹ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਵੀ ਤੁਹਾਡੀਆਂ ਕੀਤੇ ਹੋਏ ਜਿਹੜੇ ਵਾਅਦੇ ਨੇ, ਤੁਸੀਂ ਉਹਨਾਂ ਦੇ ਵਾਅਦਿਆਂ ਤੇ ਪੂਰੇ ਕਰੋ। ਆਹ ਜਿਹੜੇ ਨੇ ਨਸ਼ੇ ਨਾਲ ਬੰਦੇ ਮਰ ਰਹੇ ਨੇ, ਖੁਦਕੁਸ਼ੀਆਂ ਨਾਲ ਮਰ ਰਹੇ ਨੇ, ਆਰਥਿਕ ਤੰਗੀਆਂ ਕਰਕੇ ਮਰ ਰਹੇ ਨੇ, ਇਹ ਇੱਕ ਸਮੱਸਿਆਵਾਂ ਦਾ।
ਅੱਛਾ, ਮੈਮੋਰੈਂਡਮ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਆ ਜਥੇਬੰਦੀਆਂ ਵੱਲੋਂ ਦਿੱਤੇ ਜਾਂਦੇ ਨੇ, ਪਰ ਅਮਲ ਦੇ ਵਿੱਚ ਸਰਕਾਰ ਨਹੀਂ ਲੈ ਕੇ ਆਉਂਦੀ ਹੈਗੀ। ਕੀ ਲੱਗਦਾ ਕਿ ਇਸ ਮਾਰਚ ਦੇ ਨਾਲ ਮੈਮੋਰੈਂਡਮ ਦੇਣ ਤੋਂ ਬਾਅਦ ਦੇ ਵਿੱਚ ਕੋਈ ਅਮਲ ਲਿਆਂਦਾ ਜਾਵੇਗਾ ਸਰਕਾਰ ਵੱਲੋਂ?
ਇਹਨਾਂ ਗੱਲਾਂ ਦੀ ਭਲਾ ਕੀ ਗਾਰੰਟੀ ਹੁੰਦੀ ਹੈ ਵੀ ਮਾਰਚ ਨਾਲ ਕੋਈ ਅਮਲ ਲਿਆਊਗੀ ਕਿ ਨਹੀਂ ਲਿਆਊਗੀ ਸਰਕਾਰ? ਇਹ ਤਾਂ ਹੁਣ ਸਰਕਾਰ ਦੀ ਮਰਜ਼ੀ ਹੈ, ਲੋਕਾਂ ਦੇ ਪ੍ਰੈਸ਼ਰ ਦਾ ਹੈ, ਲੋਕਾਂ ਦੇ ਦਬਾਅ ਦਾ ਹੈ, ਲੋਕਾਂ ਦੇ ਸੰਘਰਸ਼ ਦਾ। ਸਾਡਾ ਸੰਘਰਸ਼ ਕਰਨਾ ਸਾਡਾ ਕੰਮ ਹੈ। ਸਰਕਾਰ ਦੀ ਦਬਾਅ ਕਿੰਨਾ ਕੁ ਮੰਨਦੀ ਹੈ ਤਾਂ ਹੁਣ ਸਰਕਾਰ ਤੇ ਨਿਰਭਰ ਹੈ।
ਅੱਛਾ ਉਗਰਾਹਾਂ ਸਾਹਿਬ, ਤੁਸੀਂ 4 3 ਤੋਂ 3 ਦਿਨ ਦੀ ਕਾਲ ਦਿੱਤੀ ਗਈ ਸੀਗੀ ਕਿ ਅੱਜ ਮੈਮੋਰੈਂਡਮ ਦੇਣ ਤੋਂ ਬਾਅਦ ਦੇ ਵਿੱਚ ਕੀ ਧਰਨੇ ਨੂੰ ਸਮਾਪਤ ਕੀਤਾ ਜਾਵੇਗਾ ਕਿ 3 ਦਿਨ ਇੱਥੇ ਹੀ ਉਸੇ ਤਰੀਕੇ ਨਾਲ ਜਾਰੀ ਰਹੇਗਾ ਧਰਨਾ, ਉਸੇ ਤਰੀਕੇ ਨਾਲ ਸਟੇ ਚੱਲਦੀ ਰਹੇਗੀ?
ਯਾਰ, ਸਵੇਰ ਦੀਆਂ ਆਪਣੀਆਂ ਗੱਲਾਂ ਰਿਪੀਟ ਹੋਈ ਜਾਂਦੀਆਂ ਨੇ ਬਾਰ-ਬਾਰ। ਮੈਂ ਸਵੇਰ ਦਾ ਮਤਲਬ ਤਕਰੀਬਨ 9-10 ਵਜੇ ਦਾ ਲੱਗਿਆ ਆ, ਹੁਣ 3 ਵੱਜ ਗਏ, 3:30 ਵੱਜ ਗਏ, ਇਹੀ ਗੱਲ ਵਾਰ-ਵਾਰ ਰਿਪੀਟ ਹੋਈ ਜਾਂਦੀ ਹੈ ਵੀ ਧਰਨਾ ਲਗਾਤਾਰ ਚੱਲੂਗਾ।
ਪਰ ਕਈ ਵਾਰ ਐਸਾ ਹੁੰਦਾ ਕਿ ਮੀਟਿੰਗ ਤੋਂ ਬਾਅਦ ਦੇ ਵਿੱਚ ਕੋਈ ਹੱਲ ਨਿਕਲ ਆਉਂਦਾ ਹੈ, ਕਿਹਾ ਜਾਂਦਾ ਕਿ ਮੈਮੋਰੈਂਡਮ ਦੇਣ ਤੋਂ ਬਾਅਦ ਸ਼ਾਇਦ ਧਰਨਾ ਚੱਕ।
ਕੋਈ ਮਤਲਬ ਨਹੀਂ, ਸੈਸ਼ਨ ਨੇ 4 ਦਿਨ 3 ਦਿਨ ਚੱਲਣਾ, 4 ਤੱਕ ਦਾ ਸੈਸ਼ਨ ਚੱਲੂਗਾ। 4 ਨੂੰ ਸ਼ਾਮ ਨੂੰ ਮੀਟਿੰਗ ਕਰਕੇ ਫੈਸਲਾ ਕਰਾਂਗੇ।
ਠੀਕ ਹੈ, ਤਾਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਤਮਾਮ ਜਥੇਬੰਦੀ ਦੇ ਜਿੰਨੇ ਲੀਡਰ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਪ੍ਰਧਾਨ ਨੇ, ਉਹ ਇੱਥੇ ਪਹੁੰਚ ਚੁੱਕੇ ਨੇ ਤੇ ਹੁਣ ਕੁਝ ਸਮੇਂ ਦੇ ਵਿੱਚ ਜਿਹੜਾ ਮਾਰਚ ਹੈ ਜਿਹੜਾ ਉਹ ਦੇਖਣ ਨੂੰ ਮਿਲੇਗਾ। ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਜਿਹੜੇ ਕਿਸਾਨ ਨੇ ਜਿਹੜੇ ਆ ਉਹ ਨਜ਼ਰ ਆ ਰਹੇ ਨੇ, ਜਿੱਥੇ ਕਿਸਾਨਾਂ ਵੱਲੋਂ ਇੱਕ ਰੋਸ ਮਾਰਚ ਜਿਹੜਾ ਉਹ ਸਰਕਾਰ ਦੇ ਖਿਲਾਫ ਜਿਹੜਾ ਉਹ ਕੱਢਿਆ ਜਾ ਰਿਹਾ ਹੈ ਤੇ ਤਮਾਮ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨ ਨੇ ਜਿਹੜੇ ਆ ਉਹ ਮੰਗ ਕਰਦੇ ਹੋਏ ਜਿਹੜੇ ਆ ਉਹ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਖੇਤੀ ਨੀਤੀ ਹੈ ਜਿਹੜੀ ਉਸ ਨੂੰ ਲਾਗੂ ਕਰਨਾ ਚਾਹੀਦਾ ਹੈ। ਤੇ ਇਸੇ ਤਰੀਕੇ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਤਮਾਮ ਜਿਹੜੀਆਂ ਹੋਰ ਮੰਗਾਂ ਨੇ ਉਹਨਾਂ ਦੇ ਉੱਤੇ ਜਿਹੜਾ ਸਰਕਾਰ ਨੂੰ ਜਿਹੜਾ ਉਹ ਅਮਲ ਲਿਆਉਣਾ ਚਾਹੀਦਾ।